ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਸੰਧੂ ਫੈਮਿਲੀ ਵਲੌਗ ਦੇ ਵਿੱਚ। ਟਾਈਮ ਹੈ ਜੀ ਸਵੇਰ ਦਾ। ਆਪਾਂ ਧੋ ਰਹੇ ਪਹਿਲਾਂ ਭਾਂਡੇ। ਭਾਂਡੇ ਧੋ ਲੈਣੇ ਜੀ ਆਪਾਂ। ਇਹਦੇ ਬਾਈ ਸੀ ਨਾ, ਰੋਟੀ ਖਵਾਤੀ ਨੇ, ਆਪਾਂ ਰੋਟੀ ਖਾ ਲਈ ਹੈ ਤੇ ਜਿਹੜੇ ਬਾਕੀ ਦੇ ਕੰਮ ਸੀ ਸਾਰੇ ਆਪਾਂ। ਤੇ ਸਮੀਤ ਦੇ ਪਾਪਾ ਗਏ ਹੋਏ ਨੇ ਬਰਨਾਲੇ ਨੂੰ ਤੇ ਉਹ ਕਹਿੰਦੇ ਸੀ ਅਸੀਂ ਆ ਕੇ ਖਾਵਾਂਗੇ ਰੋਟੀ, ਤੇ ਟਾਈਮ ਬਹੁਤ ਹੋ ਗਿਆ ਜੀ, 10 ਵੱਜ ਗਏ ਨੇ ਤੇ ਹਜੇ ਤੱਕ ਨਹੀਂ ਆਏ। ਜਿੰਨਾ ਚਿਰ ਸਾਰੇ ਰੋਟੀ ਨਹੀਂ ਖਾਂਦੇ ਜੀ, ਉਨਾ ਚਿਰ ਕੰਮ ਨਹੀਂ ਨਿਬੜਦਾ। ਵੈਸੇ ਸਾਰੇ ਕੰਮ ਨਿਬੜਦੇ ਨੇ, ਕੱਪੜੇ ਧੋ ਲਏ ਨੇ, ਬਾਥਰੂਮ ਵੀ ਧੋ ਦਿੱਤੇ ਨੇ ਤੇ ਪਸ਼ੂਆਂ ਦਾ ਆਪਣਾ ਸਾਰਾ ਕੰਮ ਨਿਬੜ ਗਿਆ ਹੈ। ਤੇ ਬਾਈਆਂ ਰੋਟੀ ਖਵਾ ਕੇ ਹਨਾ ਭਾਂਡੇ ਸਾਫ਼ ਕਰਦੇ ਆ ਹੁਣ, ਤੇ ਉਸ ਤੋਂ ਬਾਅਦ ਹਨਾ ਆਪਾਂ ਬਣਾਵਾਂਗੇ ਜੀ ਚਾਹ। ਪਰ ਆਪਾਂ ਅੱਗੇ ਅਗਲੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਗਰਮੀ ਨੂੰ ਗਰਮੀ ਮਾਰਦੀ ਹੈ, ਤੇ ਵੀ ਸਾਰੇ ਹਨਾ ਚਾਹ ਪੀਂਦੇ ਹੁੰਦੇ ਸੀਗੇ 10 ਵਜੇ। ਜਿਹੜਾ ਕੰਮ ਕਰਦਾ ਬੰਦਾ ਜੀ, ਉਹ ਤਾਂ ਚਾਹ ਪੀਂਦਾ ਹੀ ਹਨਾ, ਆਪਾਂ ਕਹਿੰਦੇ ਗਰਮੀ ਹੈ। ਤੇ ਹੁਣ ਆਪਾਂ ਦੇ ਕੇ ਨੇ ਬਾਈਆਂ ਨੂੰ ਚਾਹ। ਇੱਕ ਤਾਂ ਮੱਖੀਆਂ ਬੜਾ ਹੋ ਪਈਆਂ, ਬਹੁਤ ਜ਼ਿਆਦਾ ਹਨਾ ਮੱਖੀਆਂ ਹੋ ਗਈਆਂ। ਤਿੰਨ ਜਣੀਆਂ ਵੀ ਚਾਹ ਦੇ ਦਿੱਤੀ ਬਾਈਆਂ ਨੂੰ। ਲਓ ਜੀ, ਆਪਣੀਆਂ ਵੱਛੀਆਂ ਬੈਠੀਆਂ ਆਰਾਮ ਦੇ ਨਾਲ। ਇੱਕ ਤਾਂ ਧੁੱਪੇ ਬੈਠੀ ਹੈ। ਆਪਾਂ ਦੇਖਦੇ ਆਪਣੀਆਂ ਗਾਵਾਂ ਨੂੰ। ਆਹ ਨਾ ਜੀ ਕੁੱਤੇ ਕਾਤੇ ਲੰਘਣ ਤੋਂ ਹਨਾ ਆਪਾਂ ਜਾਲੀ ਲਾ ਦਿੱਤੀ ਸੀਗੀ ਵੀ ਗੇਟ ਸਾਰਾ ਦਿਨ ਬੰਦ ਹਨਾ ਉਹ, ਤੇ ਬਾਹਰ ਦਾ ਕਰਕੇ ਕਈ ਵਾਰ ਨਿਗਾਹ ਨਹੀਂ ਰਹਿੰਦੀ ਹੈਗੀ, ਤੇ ਇਸ ਲਈ ਨਾ ਆਪਾਂ ਇਹ ਲਾ ਦਿੱਤਾ ਸੀਗਾ ਮੂਹਰੇ, ਇਹ ਜਾਲੀ ਲਵਾ ਦਿੱਤੀ ਸੀ ਅਲੱਗ ਤੋਂ, ਨਾ ਤਾਂ ਪਸ਼ੂ ਦਿਸਦੇ ਰਹਿੰਦੇ। ਫੁਹਾਰੇ ਛੱਡ ਦਿੰਦੇ ਆ ਜੀ ਬਸ ਦਿਨ ਝੱਟ ਨੂੰ। ਹੁਣ ਜੀ ਇੱਕ ਦੋ ਦਿਨ ਹੋ ਗਏ ਨਵਾਉਣ ਦਾ ਟਾਈਮ ਨਹੀਂ ਲੱਗਿਆ ਤੇ ਫੁਹਾਰੇ ਆਪਾਂ ਛੱਡ ਦਿੰਦੇ ਹੁੰਦੇ ਹੈਗੇ, ਕਿਉਂਕਿ ਰਾਜੂ ਆਪਣਾ ਵੱਟਾਂ ਵੁੱਟਾਂ ਕੱਢਦਾ ਹਨਾ ਜੀ, ਨਾਲ ਖੇਤ ਕਰਕੇ ਲੈ ਜਾਂਦਾ ਹੈਗਾ ਤੇ ਆਪਣਾ ਟਾਈਮ ਨਹੀਂ ਹੈਗਾ ਵੀ ਕੰਮ ਦਾ ਕਰਕੇ ਹੁਣ। ਤੇ ਆ ਭਰਿਆ ਵੀ ਜੀ ਇਹਨਾਂ ਦਾ ਪਾਣੀ। ਅੱਧੀ ਕੁ ਕਰ ਆਏ ਸੀਗੇ ਮੱਕੀ ਤੇ। ਮੱਕੀ ਵੀ ਜੀ ਬੀਜ ਤਾਂ ਲੈਂਦੇ ਆਪਾਂ ਹਨਾ, ਸਾਰਾ ਦਿਨ ਵਿੱਚ ਹੀ ਭਾਲਦੀ ਹੈ ਇਹ ਵੀ। ਗਰਮੀ ਹੋ ਗਈ ਜੀ ਬਹੁਤ ਜ਼ਿਆਦਾ, ਹੁਣ ਆਪਾਂ ਫੁਹਾਰੇ ਛੱਡ ਦਿੰਦੇ ਹਾਂ। ਗਰਮੀ ਵੀ ਬਹੁਤ ਜ਼ਿਆਦਾ ਹੋ ਗਈ। ਆਪਾਂ ਫੁਹਾਰੇ ਛੱਡ ਦਿੰਦੇ ਹਾਂ।
ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਇਸ ਵੇਲੇ। ਆਪਾਂ ਨੇ ਗਾਵਾਂ ਵਾਲੇ ਛੱਡ ਦਿੰਦੇ ਹਾਂ ਫੁਹਾਰੇ, ਨਾ ਗਾਵਾਂ ਵਾਲੇ ਛੱਡ ਦਿੰਦੇ ਹਾਂ, ਮੱਝਾਂ ਵਾਲੇ ਪਏ ਜੀ ਚੱਲ ਆਪਣੇ। ਆਰਾਮ ਨਾਲ ਬਹਿ ਜਾਣਗੀਆਂ ਜੀ। ਹੁਣ ਆਪਾਂ ਗਾਵਾਂ ਵਾਲੇ ਵੀ ਛੱਡ ਆਈਏ। ਇਹ ਧੂਏਂ ਜਿਹੇ ਵਾਲੇ ਜੀ, ਹਵਾ ਠੰਡੀ ਆਉਣ ਲੱਗ ਜਾਂਦੀ ਇਹਦੇ ਨਾਲ। ਬਸ ਧੂੰਆਂ ਜਿਹਾ ਹੀ ਕਰਦੇ ਇਹ, ਜ਼ਿਆਦਾ ਨਹੀਂ ਪਾਣੀ ਹੈ ਨਾ ਵੇਸਟ ਜਿਹਾ ਹੁੰਦਾ। ਚਲੋ ਜੀ, ਆਰਾਮ ਨਾਲ ਬਹਿ ਜਾਣਗੀਆਂ ਹੁਣ। ਹਾਂਜੀ, ਟਾਈਮ ਹੋ ਗਿਆ 4:30 ਦਾ ਤੇ ਇੱਕ ਹੁਣ ਆਪਾਂ ਬਾਈਆਂ ਵਾਸਤੇ ਰੱਖੀ ਜੀ ਚਾਹ। ਇਸ ਵੇਲੇ ਚਾਹ ਪੀਂਦੇ ਹੁੰਦੇ ਹੈਗੇ ਹਰ ਰੋਜ਼ ਹੀ ਉਹ। ਤੇ ਨਾਲੇ ਆਪਾਂ ਅੱਜ ਬਣਾਈ ਸੀ ਕੱਚੀ ਕੜਾਹੀ ਖਵਾ ਜੀ ਹੈਗੀ, ਚੌਲਾਂ ਦੀ ਬਣਾਈ ਹੈ ਜੀ ਅੱਜ ਆਪਾਂ। ਕੱਲ੍ਹ ਤੇ ਅੱਜ ਆਪਾਂ ਚੌਲਾਂ ਦੀ ਕੜਾਹੀ ਬਣਾਈ ਸੀ ਤੇ ਪਰਸੋਂ ਆਪਾਂ ਬਣਾਈ ਸੀਗੀ ਦੇਗ ਬਾਬੇ ਦੀ। ਤੇ ਬਸ ਜੀ ਹੁਣ ਤਾਂ ਹਨਾ ਕਹਿੰਦੇ ਲਵੀ ਲੱਗਿਆ ਵਾ, ਕੱਲ੍ਹ ਤੱਕ ਹਨਾ ਹੋ ਜੂਗਾ ਆਪਣਾ ਬੋਰ ਤੇ ਪਾਣੀ ਚਕਾ ਦੇਣਾ। ਉਸ ਤੋਂ ਬਾਅਦ ਵਾਹਿਗੁਰੂ ਜੀ ਭਲੀ ਕਰਨ ਜੀ ਹਨਾ। ਤੇ ਫਿਰ ਆਪਾਂ ਸਮਾਨ ਆ ਜਿਹੜਾ ਉਹ ਲਿਆਵਾਂਗੇ ਵਿੱਚ ਪਾਉਣ ਵਾਲਾ ਬੋਰ ਦੇ। ਤੇ ਸਬਜ਼ੀ ਆਪਾਂ ਬਣਾਵਾਂਗੇ ਜੀ ਅੱਜ ਤੋਰੀਆਂ ਦੀ। ਤੋਰੀਆਂ ਕੱਟ ਲਈਆਂ ਨੇ ਤੇ ਹੁਣ ਆਪਾਂ ਤੜਕਾ ਲਾਵਾਂਗੇ। ਤੋਰੀਆਂ ਕੱਟ ਲਈਆਂ ਨੇ ਤੇ ਹੁਣ ਆਪਾਂ ਲਾਵਾਂਗੇ ਤੜਕਾ। ਫਿਰ ਉਸ ਤੋਂ ਬਾਅਦ ਜੀ ਧਾਰਾਂ ਦਾ ਟਾਈਮ ਹੋ ਜਾਂਦਾ ਗਾ ਹਨਾ। ਤੇ ਚਾਰ ਆਪਾਂ ਚੀਰਾਂਗੇ ਮਿਰਚਾਂ ਹਰੀਆਂ। ਚਾਹ ਬਣ ਜੂਗੀ, ਉਸ ਤੋਂ ਬਾਅਦ ਆਪਾਂ ਤੜਕਾ ਲਾ ਦਿਆਂਗੇ। ਉਸ ਤੋਂ ਬਾਅਦ ਨਾ ਧਾਰਾਂ ਦਾ ਟਾਈਮ ਨਾਲ ਦੀ ਨਾਲ ਹੀ ਹੋ ਜਾਂਦਾ ਗਾ। ਇਸ ਵੇਲੇ ਜੀ ਕੰਮ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ। ਪਹਿਲਾਂ ਦੁਪਹਿਰ ਦਾ ਕੰਮ ਨਿਬੜਦਾ, ਉਸ ਤੋਂ ਬਾਅਦ ਹਨਾ ਇਸ ਵੇਲੇ ਸਬਜ਼ੀ ਦਾ ਹੋ ਜਾਂਦਾ ਗਾ। ਤੇ ਇੱਕ ਹੁਣ ਇਹਦਾ ਕਰਕੇ ਹਨਾ ਆਪਣੀ ਕੜਾਹੀ ਬਣਾਉਣੀ ਪੈਂਦੀ ਆ ਤੇ ਨਾਲੇ ਚਾਹ ਵਗੈਰਾ ਹਨਾ। ਅੱਗੇ ਆਪਾਂ ਇਸ ਵੇਲੇ ਚਾਹ ਕੋਈ ਵੀ ਨਹੀਂ ਪੀਂਦਾ ਤੇ ਫਿਰ ਕੰਮ ਵਾਲੇ ਬੰਦੇ ਤਾਂ ਚਾਹ ਹਨਾ ਕਹਿੰਦੀ ਆ ਵੀ ਚਾਹ ਬਣਾ ਕੇ ਦੇ। ਤੇ ਉਸ ਤੋਂ ਬਾਅਦ ਆਪਾਂ ਚੋਵਾਂਗੇ ਜੀ ਧਾਰਾਂ। ਪਾਣੀ ਅੱਜ ਆਪ ਹੀ ਪਿਆ ਰਹੇ ਨੇ ਕਰਨ ਦਾ ਡੈਡੀ ਤੇ ਆਪਣਾ ਰਾਜੂ। ਤੇ ਉਸ ਤੋਂ ਬਾਅਦ ਜੀ ਆਪਾਂ ਧਾਰਾਂ ਚੋ ਲਾਂਗੇ, ਫਿਰ ਪਾਣੀ ਮਗਰੋਂ ਪਿਆ ਦੇਣਗੇ, ਆਪਾਂ ਸਬਜ਼ੀ ਬਣ ਜੂਗੀ ਤੇ ਨਾਲੇ ਆਪਾਂ ਫੜਾ ਦੇਂਗੇ ਉਹਨਾਂ ਨੂੰ ਚਾਹ।
ਬਸ ਆਹ ਫੜ ਫੜ ਉੱਪਰ ਪਿਆ ਗਾ।
ਆ ਪਿਆ।
ਇੱਧਰ ਤੇ।
ਵੀ ਜੇ ਆਪਾਂ ਬਾਲਟੀ ਦੇਖ ਕੇ ਆ।
ਸਿਆਲਾਂ ਤੇ ਵੀ ਧੋਣਾ ਸੌਖਾ। ਗਰਮੀ ਚ ਮੱਖੀਆਂ ਮੱਖੀਆਂ ਆਈਆਂ ਉਹਦੇ।
ਮੱਖ ਬਾਹਲੀ, ਤੜਕੇ ਬਾਹਲੀ ਭੂਸੜ ਮਾਰਦੀ ਸੀ।
ਅੱਜ ਤਾਂ ਮੱਛਰ ਨਹੀਂ ਹੈਗਾ।
ਕਿਵੇਂ? ਕਿਹਾ ਵਾ ਸੀ, ਪਤਾ ਨਹੀਂ ਰੱਖਤੀ, ਦੇਖਿਆ ਨਹੀਂ ਮੈਂ ਉੱਥੇ ਹੁਣ ਗਈ ਸੀ। ਭੁੱਲ ਗਈ ਦੇਖਣਾ।
ਗੋਰੇ ਨੇ ਤਾਂ
ਪੁੱਛਿਆ ਨਹੀਂ, ਫੋਨ ਲਾ ਕੇ ਪੁੱਛਦੀ ਆ ਨਾ। ਆ ਘਰ ਚੋਣ ਤੋਂ ਪਹਿਲਾਂ ਪੁੱਛੂ।
ਸਭਾ ਮੰਡੀ ਤੋਂ ਆਇਆ ਬੋਰਡ ਵਾਲਾ ਬੰਦਾ ਤਾਂ ਬਿੰਦਰ ਦਾ ਨੰਬਰ।
ਬਾਅਦ ਚ ਨਾ ਮੈਟ ਸਹੀ ਨਹੀਂ ਆਉਣਗੇ।
ਲੇਟ ਵਾਲਾ ਹੋ ਜਾਊ। ਸਾਰਿਆਂ ਦੇ ਨਟ ਕੱਸਣੇ ਪੈਂਦੇ ਆ ਜੀ।
ਹਾਂ, ਕੱਲਾ ਜਣਾ ਬਣਾਈ ਜਾਂਦਾ ਰਹਿੰਦਾ ਹੈਗਾ।
ਪਤਾ ਨਹੀਂ ਕਿੰਨਾ ਕੁ ਟਾਈਮ ਲੱਗਦਾ ਸੀ ਰਾਜੂ ਨੂੰ, ਪਤਾ ਨਹੀਂ ਕਿੰਨਾ ਕੁ ਟਾਈਮ ਲੱਗਦਾ।
ਆਪਣੇ ਵੀ ਸਾਰੇ ਪਸ਼ੂ ਖੁੱਲ ਜਾਂਦੇ ਆ ਜੀ, ਨੱਕ ਕੱਸਣੇ ਪੈਂਦੇ ਸਾਰੇ ਦੇ ਸਵੇਰੇ। ਰਾਤ ਨੂੰ ਬੰਦ ਕੇ ਸਾਰੇ ਇਹਨਾਂ ਨੂੰ ਪਤਾ ਨਹੀਂ ਲੜ ਕੱਸਦੇ ਸਾਡੇ ਰਾਤ ਨੂੰ।
ਹੂੰ।
ਹਾਂਜੀ, ਆਪਣਾ ਸਾਰਾ ਕੰਮ ਜਿਹੜਾ ਨਾ ਬਾਕੀ ਦਾ ਨਿਬੜ ਗਿਆ ਹੈ ਤੇ ਬਸ। ਹਾਂਜੀ, ਜਿਹੜਾ ਆਪਣਾ ਸਾਰਾ ਕੰਮ ਹੈ ਨਾ ਚੁੱਲ੍ਹੇ ਵਾਲਾ ਸਾਰਾ ਨਿਬੜ ਗਿਆ, ਦੁੱਧ ਬਾਦ ਹੋ ਗਿਆ ਹੈਗਾ। ਤੇ ਹੁਣ ਆਪਾਂ ਚੱਲਦੇ ਹਾਂ ਪਸ਼ੂਆਂ ਨੇ ਉੱਧਰ ਨਾ ਡਿੱਗੀਆਂ ਡਿੱਗੀਆਂ ਭਰਨ ਵਾਲੀਆਂ ਨੂੰ, ਉਹ ਭਰਦੇ ਹਾਂ। ਫੁਹਾਰੇ ਚੱਲਦੇ ਹੁੰਦੇ ਰਾਤ ਨੂੰ, ਤੇ ਨਾਲੇ ਪਾਉਂਦੇ ਹਾਂ ਜੀ ਫੀਡ ਦਾਣਾ। ਚਲੋ ਜੀ, ਆਪਾਂ ਭਰਦੇ ਹਾਂ ਜੀ ਹੁਣ ਟੈਂਕੀ ਪਸ਼ੂਆਂ ਵਾਲੀ ਤਾਂ ਵਾਲੀ। ਰਾਤ ਨੂੰ ਸਾਰੇ ਰਾਤ ਫੁਹਾਰੇ ਚੱਲਦੇ ਰਹਿੰਦੇ, ਫਿਰ ਨਾਲ ਪੱਖੇ ਚੱਲਦੇ ਰਹਿੰਦੇ ਹੈਗੇ ਤੇ ਪਸ਼ੂ ਆਰਾਮ ਨਾਲ ਬੈਠੇ ਰਹਿੰਦੇ ਆ, ਕਿਉਂਕਿ ਲੋਆਂ ਚੱਲ ਰਹੀਆਂ ਨੇ ਹਨਾ, ਇਹਨਾਂ ਨੂੰ ਵੀ ਔਖਾ ਜੀ ਰਾਤ ਨੂੰ। ਤੇ ਇਸ ਲਈ ਆਪਾਂ ਹੁਣ ਟੈਂਕੀ ਪਹਿਲਾਂ ਇੱਧਰਲੀ ਭਰਾਂਗੇ, ਫਿਰ ਉਹ ਜਿਹੜੀ ਆਪਣੇ ਘਰ ਵਾਲੀ ਆ ਹਨਾ ਉਹ ਭਰਾਂਗੇ। ਤੇ ਅੱਜ ਜੀ ਦੁੱਧ ਹਜੇ ਪਾਉਣ ਨਹੀਂ ਗਏ, ਕਿਉਂਕਿ ਨਾ ਜੀ ਮੱਕੀ ਤੇ ਅੱਜ ਗਏ ਸਪਰੇਅ ਕਰਨ, ਤੇ ਤੁਹਾਨੂੰ ਪਤਾ ਹੀ ਹੈ ਜੀ ਫਿਰ ਮੱਕੀ ਦਾ ਤਾਂ ਹਨਾ। ਹੁਣ ਆਪਾਂ ਭਰਦੇ ਹਾਂ ਜੀ ਟੈਂਕੀ, ਤੇ ਨਾ ਉੱਧਰਲੀ ਭਰ ਲਾਂਗੇ ਤੇ ਨਾ ਇੱਧਰਲੀ ਭਰ ਲਾਂਗੇ। ਤੇ ਨਾਲੇ ਪਾਉਣੇ ਆਪਾਂ ਫੀਡ, ਨਾਲੇ ਆਪਾਂ ਪਾਉਣੇ ਆ ਜੀ ਫੀਡ। ਸੰਨੀ ਗਿੱਲੀ ਕਰਤੀ ਹੈਗੀ ਤੇ ਹੁਣ ਆਪਾਂ ਫੀਡ ਪਾਉਣੇ ਆ। ਤੇ ਆ ਨਿੱਕੇ ਮਹਿਮਾਨ ਖੜੇ ਆ ਜੀ ਆਪਣੇ। ਇਹ ਜੇ ਪਿੱਛੇ ਬੱਠਲਾਂ ਦੇ ਵਿੱਚ ਪਾ ਦਿੰਦੇ ਹੁੰਦੇ ਸੀ ਇਹਨਾਂ ਨੂੰ ਪੱਠੇ ਆਪਾਂ। ਬੱਠਲਾਂ 'ਚ ਡੋਲਦੀਆਂ ਬਾਹਲਾ, ਖਰਾਬ ਬਹੁਤ ਜ਼ਿਆਦਾ ਕਰਦੀਆਂ। ਇਸ ਲਈ ਜਦੋਂ ਪਸ਼ੂ ਖੋਲ੍ਹ ਦਿੰਦੇ ਆ ਨਾ ਆਪਾਂ ਸਵੇਰੇ ਵੀ ਤੇ ਇਸ ਵੇਲੇ ਵੀ, ਤੇ ਉਦੋਂ ਇਹਨਾਂ ਨੂੰ ਦਾਣਾ ਪਾ ਕੇ ਹਨਾ ਸੰਨੀ ਰਲਾ ਦਿੰਦੇ ਆ ਵਿਚਾਰਿਆਂ ਨੂੰ। ਪਹਿਲਾਂ ਤਾਂ ਹਰਾ ਹੁੰਦਾ ਸੀ, ਹਰਾ ਪਾ ਕੇ ਹਨਾ ਵੀ ਚੱਲ ਦਾਣਾ ਪੈ ਜਾਂਦਾ ਸੀ। ਹੁਣ ਆਪਾਂ ਸੰਨੀ ਪਾ ਕੇ ਇਹਨਾਂ ਨੂੰ ਹਨਾ ਦਾਣਾ ਪਾ ਦਿੰਦੇ ਹੁੰਦੇ ਆ ਵਿਚਾਰਿਆਂ ਨੂੰ, ਰੱਜ ਲੈਂਦੇ ਹੈਗੇ। ਤੇ ਚਲੋ ਜੀ, ਆਪਾਂ ਹੁਣ ਪਾ ਦਈਏ ਦਾਣਾ। ਸੰਨੀ ਆਪਣੀ ਸਾਰੀ ਜਿਹੜੀ ਗਿੱਲੀ ਕਰੀ ਹੋਈ ਆ, ਤੇ ਹਜੇ ਆਪਣਾ ਜੀ ਗੋਹਾ ਕੱਢਣ ਵਾਲਾ ਪਿਆ ਇੱਥੋਂ, ਹੁਣ ਗੋਹਾ ਕੱਢ ਦਿੰਦੇ ਆ, ਗੋਹਾ ਕੱਢ ਦਿੰਦੇ ਆ ਜੀ ਪਸ਼ੂਆਂ ਦਾ। ਤੇ ਰਾਜੂ ਕਰ ਰਿਹਾ ਜੀ ਆਪਣਾ ਉੱਧਰ ਪਸ਼ੂ ਗਾਈਆਂ ਵਾਲੀ ਸੰਨੀ ਕਰਕੇ ਰੱਖ ਲੈਂਦਾ ਹੁੰਦਾ ਜੀ ਫੀਡ, ਫਿਰ ਸਵੇਰੇ ਪਾਉਂਦੇ, ਕਿਉਂਕਿ ਨਾ ਤਾਜ਼ੀ ਤਾਜ਼ੀ ਜਿਹੜੀ ਤੂੜੀ ਹੁੰਦੀ ਆ ਆਪਾਂ ਹਨਾ ਵੀ ਉਹਦੇ ਵਿੱਚ ਨਹੀਂ ਉਹ ਪਾਉਂਦੇ। ਰਾਤ ਨੂੰ ਨਾ ਥੋੜ੍ਹੀ ਜਿਹੀ ਭਿਉਂ ਕੇ ਰੱਖ ਲੈਂਦੇ ਹੁੰਦੇ ਆ ਤੂੜੀ ਨੂੰ, ਫਿਰ ਸਵੇਰੇ ਨਾ ਆਪਾਂ ਦਾਣਾ ਫੀਡ ਜਿਹੜਾ ਹੁੰਦਾ ਰਲਾ ਦਿੰਦੇ ਹੁੰਦੇ ਆ। ਤੇ ਚਲੋ ਜੀ, ਫਿਰ ਕਰਦੇ ਹਾਂ ਵੀਡੀਓ ਦਾ ਇੱਥੇ ਹੀ ਐਂਡ। ਆਪਣੇ ਚੈਨਲ ਨੂੰ ਕਰਿਓ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।